ਚਿਕਨ ਵਾਲੇ ਗੋਲ ਗੱਪੇ ਖਵਾਉਣ ਜਾ ਰਹੇ ਹਾਂ ਦੋਸਤੋ। ਇਹਨਾਂ ਦੇ ਬਰਗਰ ਹੀ ਜਿਹੜੇ ਬੜੇ ਤਰ੍ਹਾਂ ਦੇ ਨੇ, 120 ਵੈਰਾਈਟੀਜ਼ ਦੇ ਬਰਗਰ ਬਣਾਉਂਦੇ ਨੇ। ਲਾਲਸਾ ਆ ਰਹੀ ਹੈ ਹੁਣ ਖਾਣ ਦੀ ਤੇ ਮੂੰਹ ਚ ਆ ਰਿਹਾ ਪਾਣੀ, ਤੇ ਆਜੋ ਫਿਰ ਤੁਹਾਨੂੰ ਚਿਕਨ ਵਾਲੇ ਗੋਲ ਗੱਪੇ ਖਵਾਈਏ।
ਚਿਕਨ ਕੀਮਾ ਬਰਗਰ ਹੈ, ਮਟਨ ਬਰਗਰ ਹੈ, ਫਿਸ਼ ਬਰਗਰ ਹੈ ਐਂਡ ਐਗ ਚਿਕਨ ਬਰਗਰ ਹੈ। ਉਸ ਤੋਂ ਇਲਾਵਾ ਪੰਜਾਬੀ ਕੁੱਕੜ ਬਰਗਰ ਹੈ ਐਂਡ ਹਾਂਜੀ ਹਾਂ ਬਈ, ਇਹ ਦੇਸੀ ਘੀ 'ਚ ਬਣਦਾ ਜੀ।
ਪੰਜਾਬੀ ਕੁੱਕੜ ਬਰਗਰ, ਇਹ ਕਿਹੜਾ ਬਰਗਰ ਹੈ ਬਈ?
ਇਹ ਖੁਦ ਘਰ ਦੇਸੀ ਮਸਾਲਿਆਂ 'ਚ ਤਿਆਰ ਕੀਤਾ ਜਾਂਦਾ।
On air ਤੇ ਜੁੜ ਚੁੱਕੇ ਸਾਰੇ ਦਰਸ਼ਕਾਂ ਦਾ ਸਵਾਗਤ। ਤੇ ਜੇ ਤੁਸੀਂ ਉਹ ਖਾਣ ਪੀਣ ਦੇ ਸ਼ੌਕੀਨ, ਜੇ ਭਾਈ ਚਟਪਟੇ ਖਾਣ ਦੇ ਸ਼ੌਕੀਨ ਹੋ, ਤੇ ਤੁਸੀਂ ਸਾਡੀ ਇਹ ਵੀਡੀਓ ਸਕਿਪ ਕੀਤੇ ਬਿਨਾਂ ਨਹੀਂ ਜਾ ਸਕਦੇ, ਕਿਉਂਕਿ ਤੁਹਾਨੂੰ ਇੱਕ ਬਹੁਤ ਹੀ ਅਲੱਗ ਜਿਹੀ ਚੀਜ਼ ਖਵਾਉਣ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ ਪਾਣੀ ਵਾਲੇ ਗੋਲ ਗੱਪੇ ਖਾਧੇ ਹੋਣੇ, ਸਾਰਿਆਂ ਨੇ ਦਹੀਂ ਵਾਲੇ ਗੋਲ ਗੱਪੇ ਖਾਧੇ ਹੋਣੇ, ਪਰ ਅੱਜ ਤੁਹਾਨੂੰ ਚਿਕਨ ਵਾਲੇ ਜੀ ਚਿਕਨ ਵਾਲੇ ਗੋਲ ਗੱਪੇ ਖਵਾਉਣ ਜਾ ਰਹੇ ਹਾਂ ਦੋਸਤੋ। ਤੇ ਸਭ ਤੋਂ ਪਹਿਲਾਂ ਮੈਂ ਦਿਖਾ ਦਿਆਂ ਕਿੱਥੇ ਖੜਾ। ਇਹ ਪਟਿਆਲਾ ਦਾ ਬਹੁਤ ਹੀ ਯੂਨੀਕ ਜਿਹਾ ਏਰੀਆ ਜਿਸ ਦਾ ਨਾਮ ਹੈ ਤੋਪਖਾਨਾ ਗੇਟ, ਔਰ ਇਸ ਗੇਟ ਦੇ ਉੱਤੇ ਇੱਕ ਦੁਕਾਨ ਹੈ ਬਰਗਰ ਹਾਊਸ। ਇੱਕ ਪਹਿਲਾਂ ਦੱਸਦਾਂ, ਇਹਨਾਂ ਦੇ ਬਰਗਰ ਹੀ ਜਿਹੜੇ ਬੜੇ ਤਰ੍ਹਾਂ ਦੇ ਨੇ, 120 ਵੈਰਾਈਟੀਜ਼ ਦੇ ਬਰਗਰ ਬਣਾਉਂਦੇ ਨੇ, ਯਾਨੀ ਕਿ ਆਪਾਂ ਸੋਚ ਹੀ ਨਹੀਂ ਸਕਦੇ ਵੀ ਐਡੇ ਸਾਰੇ ਬਰਗਰ ਔਰ ਇੰਨੇ ਸਾਰੇ ਖਾਣੇ। ਔਰ ਚਿਕਨ ਵਾਲੇ ਗੋਲ ਗੱਪੇ ਸਭ ਤੋਂ ਜਿਹੜਾ ਸਪੈਸ਼ਲ ਤੇ ਯੂਨੀਕ ਆਈਟਮ ਹੈ, ਉਹ ਹੈ ਚਿਕਨ ਵਾਲੇ ਗੋਲ ਗੱਪੇ। ਆਓ ਦਿਖਾਉਂਦੇ ਹਾਂ ਕਿਵੇਂ ਬਣਾਉਂਦੇ ਨੇ, ਕਿਵੇਂ ਖਾਂਦੇ ਨੇ। ਚਿਕਨ ਵਾਲੇ ਗੋਲ ਗੱਪੇ ਕਹਿ ਕੇ ਤਾਂ ਭਾਈ ਮੇਰੇ ਮਨ 'ਚ ਵੀ ਜਿਹੜਾ ਥੋੜ੍ਹਾ ਜਿਹਾ ਲਾਲਸਾ ਆ ਰਹੀ ਹੈ ਹੁਣ ਖਾਣ ਦੀ ਤੇ ਮੂੰਹ 'ਚ ਆ ਰਿਹਾ ਪਾਣੀ। ਤੇ ਆਜੋ ਫਿਰ ਤੁਹਾਨੂੰ ਚਿਕਨ ਵਾਲੇ ਗੋਲ ਗੱਪੇ ਖਵਾਈਏ ਤੇ ਨਾਲ ਤੁਹਾਨੂੰ ਕਰਾਈਏ ਸੈਰ। ਬਾਈ ਜੀ ਅੰਦਰ ਵੜਦੇ ਇੱਕੋ ਗੱਲ ਦੇਖ ਲਈ, ਪਹਿਲੇ ਮੁੰਡੇ ਖਾ ਰਹੇ ਨੇ। ਹਾ ਹਾ ਹਾ। ਹਾਂਜੀ, ਕਿਵੇਂ ਲੱਗਿਆ?
ਵਧੀਆ ਲੱਗਿਆ ਜੀ।
ਕੀ ਖਾਧਾ?
ਬਰਗਰ।
ਕਿਹੜਾ?
Chicken cheesy.
Chicken cheese. ਇੱਕ ਕਹਿੰਦੇ ਬੜੇ ਤਰ੍ਹਾਂ ਦੇ ਬਰਗਰ ਬਣਾਉਂਦੇ ਨੇ, ਹੈਂ?
ਹਾਂਜੀ।
ਕਿੰਨੇ ਕੁ ਤਰ੍ਹਾਂ ਦੇ?
ਵਾਧੂ ਤਰ੍ਹਾਂ ਦੇ ਬਣਾਉਂਦੇ, ਸਪਾਈਸੀ ਹੋ ਗਏ, ਕਰੰਚ ਹੋ ਗਏ।
ਕਿਹੜਾ ਸਵਾਦ ਲੱਗਦਾ ਫਿਰ?
ਚਿਕਨ ਚੀਜ਼ੀ ਲੱਗਦਾ ਜੀ।
ਚਿਕਨ ਵਾਲਾ ਹੈ। ਕਹਿੰਦੇ ਚਿਕਨ ਵਾਲੇ ਗੋਲ ਗੱਪੇ ਵੀ ਬਣਾਉਂਦੇ ਨੇ, ਹੈਂ?
ਹਾਂਜੀ, ਬਣਾਉਂਦੇ ਹੀ ਨੇ।
ਲੋ ਜੀ ਭਾਈ, ਮੁੰਡਿਆਂ ਨਾਲ ਹੋਈ ਹੈ ਗੱਲਬਾਤ ਤੇ ਤੁਹਾਨੂੰ ਇਸ ਜਿਹੜੇ ਸ਼ਾਪ ਦੇ ਓਨਰ ਮੇਰੇ ਪਿੱਛੇ ਖੜੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿਵੇਂ ਬਣਾਉਂਦੇ ਨੇ, ਕਿਵੇਂ ਕਰਦੇ ਨੇ। ਤੇ ਇੱਧਰ ਨੂੰ ਇਹਨਾਂ ਦੀ ਰਸੋਈ ਹੈ ਤੇ ਉੱਥੇ ਚੱਲ ਕੇ ਸਾਰੀ ਗੱਲਬਾਤ ਵੀ ਕਰਾਂਗੇ ਤੇ ਦਿਖਾਵਾਂਗੇ ਕਿਵੇਂ ਬਣਾਉਂਦੇ ਨੇ ਤੇ ਕਿਵੇਂ ਅੱਗੇ ਸਰਵ ਕਰਦੇ ਨੇ।
ਆ ਮੇਰੇ ਨਾਲ ਬੈਠੇ ਨੇ ਸਾਡੇ ਹਰਮੀਤ ਬਾਈ, ਗੱਲਬਾਤ ਕਰਾਂ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ, ਆ ਜਿਹੜੇ ਹੁਣ ਬਣਾ ਕੇ ਲਿਆਂਦੇ ਆਪਾਂ, ਕੀ ਹੈ ਇਹ?
ਬਾਈ ਜੀ, ਚਿਕਨ ਗੋਲ ਗੱਪੇ ਨੇ ਜੀ।
ਚਿਕਨ ਗੋਲ ਗੱਪੇ। ਯਾਰ ਮੈਂ ਨਾ ਪਾਣੀ ਵਾਲੇ ਗੋਲ ਗੱਪੇ ਸੁਣੇ ਸੀਗੇ, ਮੈਂ ਦਹੀਂ ਵਾਲੇ ਗੋਲ ਗੱਪੇ ਸੁਣੇ ਸੀ, ਯਾਰ ਤੁਸੀਂ ਇਹ ਨਵੀਂ ਕਾਢ ਕੱਢ ਲਈ ਚਿਕਨ ਗੋਲ ਗੱਪੇ ਹੈ।
ਬਾਈ, ਇਹ 2011 ਦੇ ਵਿੱਚ ਅਸੀਂ ਓਪਨ ਕੀਤਾ ਸੀ ਜੀ ਬਰਗਰ ਹਾਊਸ, ਤਾਂ ਅਸੀਂ ਸੋਚਦੇ ਸੀ ਕੁਛ ਨਵਾਂ ਕੀਤਾ ਜਾਏ।
ਹੂੰ ਹੂੰ
ਤਾਂ ਪਹਿਲਾਂ ਅਸੀਂ ਘਰ ਆਪ ਟਰਾਈ ਕੀਤੇ ਤਾਂ ਸਾਨੂੰ ਅੱਛੇ ਲੱਗੇ ਜੀ, ਅਸੀਂ ਕਿਹਾ ਲੋਕਾਂ ਨੂੰ ਟਰਾਈ ਕਰਾਉਂਦੇ ਹਾਂ।
ਹੂੰ
ਤਾਂ ਅੱਜ ਪਟਿਆਲੇ ਦੇ ਹਰੇਕ ਤਕਰੀਬਨ ਬੰਦਿਆਂ ਨੂੰ ਪਤਾ ਹੈ ਜੀ ਇਹ ਗੋਲ ਗੱਪੇ ਚਿਕਨ ਵਾਲੇ।
ਬਿਲਕੁਲ, ਮੈਨੂੰ ਨਾ ਛੋਟੇ ਛੋਟੇ ਬੱਚਿਆਂ ਨੇ ਦੱਸਿਆ, ਕਹਿੰਦਾ ਅੰਕਲ ਤੁਹਾਨੂੰ ਪਤਾ ਹੈ ਵੀ ਤੋਪਖਾਨਾ ਗੇਟ ਤੇ ਬਰਗਰ ਹਾਊਸ ਹੈ, ਉੱਥੇ ਨਾ ਪਹਿਲਾਂ ਤਾਂ ਇੱਕ ਉਹਨਾਂ ਨੇ ਦੱਸਿਆ ਵੀ ਤੁਸੀਂ ਨਾ ਮਤਲਬ ਬਰਗਰਾਂ ਦੀ ਬਹੁਤ ਵੈਰਾਈਟੀਜ਼ ਬਣਾਉਂਦੇ ਹੋ ਔਰ ਕਹਿੰਦਾ ਚਿਕਨ ਗੋਲ ਗੱਪੇ ਮਿਲਦੇ ਆ। ਮੈਂ ਕਿਹਾ ਯਾਰ ਮੈਂ ਦੇਖ ਕੇ ਆ। ਪਹਿਲਾਂ ਇਹ ਦੱਸੋ ਬਰਗਰਾਂ ਦੀ ਕਿੰਨੀ ਵੈਰਾਈਟੀਜ਼ ਬਣਾਉਂਦੇ ਹੋ?
ਬਾਈ, ਆਪਣੇ ਕੋਲ ਇਸ ਟਾਈਮ ਹੈਗੀ ਹੈ ਜੀ 120 ਵੈਰਾਈਟੀ ਬਰਗਰਸ ਦੀ।
ਬਰਗਰਾਂ ਦੀ?
ਹਾਂਜੀ, ਬਰਗਰਸ ਦੀ, ਜਿਵੇਂ ਕਿ ਵੈਜ ਦੇ ਵਿੱਚ ਅਸੀਂ ਵੈਜ ਆਲੂ ਟਿੱਕੀ ਬਰਗਰ ਹੈ, ਵੈਜ ਦੇ ਵਿੱਚ ਆਲੂ ਚੀਜ਼ ਬਰਗਰ ਹੈ, ਉਸ ਤੋਂ ਇਲਾਵਾ ਵੈਜ ਦੇ ਵਿੱਚ ਵੈਜੀ ਲਵਰ ਹੈ, ਵੈਜੀ ਚੀਜ਼ ਹੈ ਐਂਡ ਪਨੀਰ ਦੀ ਪੈਟੀ ਜਿਵੇਂ ਹੁੰਦੀ ਹੈ, ਪਨੀਰ ਟਿੱਕੀ, ਪਨੀਰ ਬਰਗਰ ਹੋ ਗਿਆ, ਪਨੀਰ ਚੀਜ਼ ਹੋ ਗਿਆ।
ਹੂੰ ਹੂੰ
ਉਸ ਤੋਂ ਇਲਾਵਾ ਪਨੀਰ ਚੀਜ਼, ਕਈ ਲੋਕ ਹੁਣ ਕਮੈਂਟਾਂ 'ਚ ਇਹ ਵੀ ਕਹਿਣਗੇ ਪਨੀਰ ਅਤੇ ਚੀਜ਼ ਇਹ ਕੀ ਚੀਜ਼ ਹੈ। ਪਨੀਰ ਅਤੇ ਚੀਜ਼ ਦਾ ਮੈਂ ਤੁਹਾਨੂੰ ਸਪੈਸ਼ਲੀ ਦੱਸਦਾ ਜੀ, ਪਨੀਰ ਇੱਕ ਅਲੱਗ ਚੀਜ਼ ਹੋ ਗਈ ਜਿਹਨੂੰ ਆਪਾਂ ਦੇਸੀ ਦੇ ਵਿੱਚ ਪਨੀਰ ਕਹਿ ਲੈਂਦੇ ਹਾਂ, ਜਿਵੇਂ ਆਪਾਂ ਘਰ ਪਨੀਰ ਕਹਿ ਲੈਂਦੇ ਹਾਂ, ਕਈ ਲੋਕ ਪਨੀਰ ਨੂੰ ਚੀਜ਼ ਵੀ ਕਹਿ ਲੈਂਦੇ ਹਾਂ।
ਹੂੰ ਹੂੰ ਜਿਵੇਂ ਘਰੇ ਪਨੀਰ ਭੁਰਜੀ ਬਣਾਉਂਦੇ ਆ, ਪਨੀਰ ਮਟਰ ਪਨੀਰ ਹੋ ਗਿਆ, ਆਲੂ ਮਟਰ ਹੋ ਗਿਆ, ਉਹਦੇ 'ਚ ਪਾਉਂਦੇ ਆ ਪਨੀਰ।
ਹਾਂ, ਹਾਂਜੀ, ਉਹ ਪਨੀਰ ਬਰਗਰ ਇੱਕ ਅਲੱਗ ਚੀਜ਼ ਹੋ ਗਈ, ਪਲੱਸ ਉਹਦੇ ਨਾਲ ਜੇ ਆਪਾਂ ਜੋ ਚੀਜ਼ ਐਡ ਕਰ ਰਹੇ ਹਾਂ ਉਹ ਇੱਕ ਪ੍ਰੋਸੈਸ ਚੀਜ਼ ਹੋ ਗਿਆ ਜਿਹਦੇ ਨਾਲ ਅਸੀਂ ਚੀਜ਼ ਸਲਾਈਸ ਲਗਾ ਦਿੰਦੇ ਹਾਂ। ਤਾਂ ਪਲੀਜ਼ ਇਸ ਚੀਜ਼ ਨੂੰ ਗੌਰ ਕਰਿਓ ਅਤੇ ਪਨੀਰ ਅਤੇ ਚੀਜ਼ ਵਿੱਚ ਇਹ ਨਾ ਕਿਹੋ ਵੀ ਸਾਨੂੰ ਸ਼ਾਇਦ ਇਹਨਾਂ ਦਾ ਫਰਕ ਨਹੀਂ ਪਤਾ, ਤਾਂ ਕਰਕੇ ਅਸੀਂ ਪਨੀਰ ਚੀਜ਼ ਕਹਿ ਦਿੰਦੇ ਹਾਂ।
ਹੂੰ
ਤਾਂ ਕਈ ਲੋਕ ਕਮੈਂਟਾਂ 'ਚ ਕਹਿਣ ਲੱਗਦੇ ਨੇ, ਬਾਈ ਮੈਂ ਤੁਹਾਨੂੰ ਵਾਰ-ਵਾਰ ਕਹਾਂਗਾ ਵੀ ਇਹਨਾਂ ਚੀਜ਼ਾਂ ਨੂੰ ਗੌਰ ਕਰਕੇ ਫੇਰ ਹੀ ਤੁਸੀਂ ਕੋਈ ਕਮੈਂਟ ਕਰਿਓ ਪਲੀਜ਼।
ਹੂੰ ਪਹਿਲਾਂ ਤਾਂ ਮੈਂ ਨਾ ਦੱਸਦਾ, ਹਰਮੀਤ ਨੂੰ ਮੈਂ ਜਾਣਦਾ ਬਹੁਤ ਲੰਮੇ ਸਮੇਂ ਤੋਂ ਆ, ਸਾਡਾ ਬੜਾ ਪੁਰਾਣਾ ਰਿਸ਼ਤਾ ਹੈ, ਉਹ ਲਾਸਟ 'ਚ ਦੱਸਾਂਗਾ ਕੀ ਰਿਸ਼ਤਾ ਹੈ। ਪਰ ਹਰਮੀਤ, ਹਾਲਾਂ ਮੈਨੂੰ ਤਾਂ ਪਤਾ ਦੇਖੋ ਤੁਹਾਨੂੰ ਚੇਟਕ ਕਿਵੇਂ ਲੱਗੀ ਇੱਧਰ ਆਉਣ ਦੀ, ਪਰ ਮਾੜਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੇ ਸੰਨ ਦੇ ਵਿੱਚ ਇੱਧਰ ਨੂੰ ਮੂਵ ਹੋਏ ਤੇ ਕਿਵੇਂ ਦਿਲ ਦੇ ਵਿੱਚ ਆਇਆ, ਕਿਉਂਕਿ ਨਾ ਜਦੋਂ ਤੁਸੀਂ ਬਰਗਰਸ ਦੀਆਂ ਇੰਨੀਆਂ ਸਾਰੀਆਂ ਵੈਰਾਈਟੀਜ਼ ਲੈ ਕੇ ਆਏ ਸੀਗੇ, ਇੱਕੋ ਦਮ ਇੰਨੇ ਸਾਰੇ ਬਰਗਰ ਤੁਸੀਂ ਲਾਂਚ ਕੀਤੇ, ਉਦੋਂ ਮੇਰੇ ਹਿਸਾਬ ਨਾਲ ਮੈਕਡੀ ਤੋਂ ਇਲਾਵਾ ਕੋਈ ਹੋਰ ਬਰਗਰ ਜਾਂ ਮੈਕਡੀ ਹੋ ਗਿਆ, ਹੋਰ ਵੱਡੇ ਆਊਟਲੈਟਸ ਹੁੰਦੇ ਸੀਗੇ। ਆਮ ਜਿਹੜੇ ਬਰਗਰ ਮਿਲਦੇ ਹੁੰਦੇ ਸੀ ਉਹ ਤਵੇ ਦੇ ਵਿੱਚ ਰੱਖ ਦੇਣਾ ਉਹਨਾਂ ਨੇ, ਘਿਓ ਦੇ ਵਿੱਚ ਤਲ ਦੇਣਾ, ਕੱਢ ਦੇਣਾ, ਉਹਦੇ 'ਚ ਇੱਕ ਟਿੱਕੀ ਪਾਈ ਵਿੱਚ, ਲਾ ਲਓ ਵੀ ਇੱਕ ਹੋਰ ਕੁਝ ਰੱਖਤਾ, ਥੋੜ੍ਹਾ ਜਿਹਾ ਨੂਡਲ ਪਾ ਤੇ ਬਰਗਰ ਤਿਆਰ ਹੋ ਜਾਂਦਾ ਸੀਗਾ। ਤੇ ਤੁਸੀਂ ਇਹ ਵੈਰਾਈਟੀ ਇੱਕ ਆਮ ਨੋਰਮਲ ਦੁਕਾਨ ਤੋਂ ਕਿਵੇਂ ਲੈ ਕੇ ਆਏ?
ਸਰ, ਮੈਂ ਨਾ ਜੋਬ ਕਰਦਾ ਸੀ ਜੀ 2009 ਤੋਂ ਲੈ ਕੇ ਮੈਂ ਮਤਲਬ 11 ਤੱਕ ਮੈਂ ਪਹਿਲਾਂ ਜੋਬ ਵੀ ਕੀਤੀ। 2007 ਦੇ ਵਿੱਚ ਮੈਂ ਜੋਬ ਸ਼ੁਰੂ ਕੀਤੀ ਸੀ ਅਤੇ ਫਿਰ ਮੈਂ ਉੱਥੇ ਦੇਖਦਾ ਸੀ ਕਿ ਕੁਛ ਨਵਾਂ ਕੀਤਾ ਜਾਏ, ਤਾਂ ਮਾਰਕੀਟ ਦੇ ਵਿੱਚ ਸਾਰੇ ਲੋਕ ਕੁਛ ਨਾ ਕੁਛ ਲੈ ਕੇ ਆ ਰਹੇ ਸੀਗੇ, ਤਾਂ ਮੇਰਾ ਵੀ ਇਨੋਵੇਸ਼ਨ ਕਰਨ ਦਾ ਮਨ ਸੀਗਾ। ਤਾਂ ਮੈਂ ਫਿਰ ਤਾਂ ਉਸ ਟਾਈਮ ਮੈਂ ਵੈਜੀਟੇਬਲ ਬਰਗਰਸ ਦੇ ਵਿੱਚ ਸਭ ਤੋਂ ਪਹਿਲਾਂ ਆਲੂ ਟਿੱਕੀ ਅਤੇ ਵੈਜੀ ਲਵਰ ਬਰਗਰ ਲਾਂਚ ਕੀਤਾ।
ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਅਸੀਂ 44 ਬਰਗਰ ਲਾਂਚ ਕੀਤੇ। 44 ਦਾ ਰੀਜ਼ਨ ਇਹ ਹੁੰਦਾ ਸੀ, ਲੋਕ ਕਹਿੰਦੇ ਸੀ 44 ਦਾ ਰੀਜ਼ਨ ਕੀ ਹੈ। 44 ਸਾਡੇ ਮਤਲਬ ਜੋ ਸਾਡੇ ਆਊਟਲੈਟ ਦਾ ਜੋ ਐਡਰੈਸ ਪੈਂਦਾ ਸੀਗਾ, 44 ਪੈਂਦਾ ਸੀਗਾ, ਤਾਂ ਫਿਰ ਅਸੀਂ 44 ਬਰਗਰ ਸਭ ਤੋਂ ਪਹਿਲਾਂ ਲਾਂਚ ਕੀਤੇ।
ਅੱਛਾ, ਮਤਲਬ ਤੁਹਾਡੇ ਜਿਹੜਾ ਦੁਕਾਨ ਜਾਂ ਘਰ ਦਾ ਐਡਰੈਸ ਸੀ ਉਹ 44 ਸੀਗਾ।
44 ਸੀਗਾ, ਤਾਂ ਅਸੀਂ 44 ਬਰਗਰਸ ਤੋਂ ਸ਼ੁਰੂ ਕੀਤਾ। ਤਾਂ ਉਸ ਤੋਂ ਬਾਅਦ ਹੌਲੀ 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 ਇਨੋਵੇਸ਼ਨ ਕਰਦੇ ਰਹੇ। ਜਿਵੇਂ ਅੱਜ ਸਾਡੇ ਕੋਲ ਚਿਕਨ ਬਰਗਰਸ ਦੇ ਵਿੱਚ ਚਿਕਨ ਪੈਟੀ ਬਰਗਰ ਅਲੱਗ ਹੈ, ਜਿਹਨੂੰ ਚਿਕਨ ਟਿੱਕੀ ਦੇ ਨਾਂ ਤੋਂ ਜਾਣਿਆ ਜਾਂਦਾ, ਐਂਡ ਉਸ ਤੋਂ ਇਲਾਵਾ ਚਿਕਨ ਟਿੱਕਾ ਬਰਗਰ ਹੈ, ਉਸ ਤੋਂ ਇਲਾਵਾ ਚਿਕਨ ਕੀਮਾ ਬਰਗਰ ਹੈ, ਮਟਨ ਬਰਗਰ ਹੈ, ਫਿਸ਼ ਬਰਗਰ ਹੈ ਐਂਡ ਐਗ ਚਿਕਨ ਬਰਗਰ ਹੈ। ਉਸ ਤੋਂ ਇਲਾਵਾ ਪੰਜਾਬੀ ਕੁੱਕੜ ਬਰਗਰ ਹੈ।
ਇਹ ਪੰਜਾਬੀ ਕੁੱਕੜ ਬਰਗਰ, ਇਹ ਕਿਹੜਾ ਬਰਗਰ ਹੈ ਬਈ?
ਐਂਡ ਹਾਂਜੀ ਹਾਂ ਬਈ, ਇਹ ਦੇਸੀ ਘੀ 'ਚ ਬਣਦਾ ਜੀ, ਇਹ ਖੁਦ ਘਰ ਦੇਸੀ ਮਸਾਲਿਆਂ 'ਚ ਤਿਆਰ ਕੀਤਾ ਜਾਂਦਾ। ਵੀ ਮੈਂ ਤੁਹਾਨੂੰ ਇਹ ਨਹੀਂ ਕਹਾਂਗਾ ਕਿ ਸਾਡੇ ਸੀਕਰੇਟ ਮਸਾਲੇ ਨੇ, ਸਾਡੇ ਕੋਲ ਕੋਈ ਸੀਕਰੇਟ ਮਸਾਲੇ ਨਹੀਂ। ਜੋ ਆਪਾਂ ਆਮ ਕਿਚਨ ਦੇ ਵਿੱਚ ਘਰ ਯੂਜ਼ ਕਰਦੇ ਹਾਂ, ਜਿਵੇਂ ਘਰ ਮਸਾਲਾ ਚਿਕਨ ਰੈਡੀ ਕੀਤਾ ਜਾਂਦਾ, ਉਹੀ ਚੀਜ਼ ਹੈ। ਪਰ
ਇੱਕ ਹੋਰ ਹਰਮੀਤ, ਇੱਥੇ ਗੱਲ ਦੱਸੋ, ਮੈਂ ਨਾ ਹੁਣ ਜਦੋਂ ਪਿੱਛੇ ਰਸੋਈ 'ਚ ਵੀ ਤੁਹਾਡੀ ਗੇੜਾ ਮਾਰ ਕੇ ਆਇਆ, ਉੱਥੇ ਹਜੇ ਹੁਣ ਬਣ ਵੀ ਰਿਹਾ, ਸਾਡਾ ਵੀ ਬਰਗਰ ਬਣ ਰਿਹਾ ਭਈ, ਅਸੀਂ ਵੀ ਖਾਵਾਂਗੇ ਆ ਚਿਕਨ ਆ ਗੋਲ ਗੱਪੇ ਅਸੀਂ ਵੀ ਖਾਵਾਂਗੇ ਭਈ, ਮੇਰੇ ਮੂੰਹ 'ਚ ਵੀ ਪਾਣੀ ਆ ਰਿਹਾ, ਬਰਗਰ ਵੀ ਬਣ ਰਿਹਾ ਮੇਰਾ। ਪਰ ਇੱਕ ਗੱਲ ਦੱਸੋ ਵੀ ਤੁਹਾਡੇ ਜਿਹੜੀ ਰਸੋਈ ਹੈ ਉਹ ਸਾਰਾ ਤੁਸੀਂ ਘਰ ਦੇ ਹੀ ਸਾਂਭਦੇ ਹੋ, ਕੋਈ ਬਾਹਰਲਾ ਬੰਦਾ ਨਹੀਂ ਰੱਖਿਆ ਹੋਇਆ ਨਾ?
ਨਹੀਂ, ਅਸੀਂ ਲੇਬਰ ਸ਼ੁਰੂ ਤੋਂ ਨਹੀਂ ਰੱਖੀ ਜੀ। ਐਕਚੁਅਲ 'ਚ ਕੀ ਹੈ ਜੀ, ਲੇਬਰ ਦਾ ਕਈ ਵਾਰੀ ਇਹ ਹੋ ਜਾਂਦਾ ਵੀ ਅੱਜ ਮੈਨੂੰ ਬੁਖਾਰ ਚੜ੍ਹਿਆ ਹੋਇਆ ਜੀ, ਅੱਜ ਮੇਰਾ ਸਿਰ ਦਰਦ ਹੈ ਜੀ। ਤਾਂ ਸਾਡੇ ਇਵੇਂ ਹੈ, ਕਿਸੇ ਨੂੰ ਬੁਖਾਰ ਹੈ ਜਾਂ ਕੁਛ ਵੀ ਹੈ ਤਾਂ ਸਾਨੂੰ ਐਡਜਸਟਮੈਂਟ ਕਰ ਤਾਂ ਸਕਦੇ ਹਾਂ ਨਾ ਅਸੀਂ, ਤਾਂ ਬਾਹਰਲਾ ਕੋਈ ਐਡਜਸਟਮੈਂਟ ਨਹੀਂ ਕਰਦਾ। ਅੱਜ ਮੈਨੂੰ ਛੁੱਟੀ ਚਾਹੀਦੀ ਹੈ ਜੀ, ਤਾਂ ਫਿਰ ਕਿਵੇਂ ਕਰਾਂਗੇ? ਅਤੇ ਸਭ ਤੋਂ ਮੇਨ ਗੱਲ ਹੈ, ਜੋ ਸਾਡਾ ਕਿਚਨ ਸੰਭਾਲਦੇ ਨੇ ਤਾਂ ਸਾਡੇ ਘਰ ਦੀਆਂ ਲੇਡੀਜ਼ ਸੰਭਾਲਦੀਆਂ ਨੇ। ਜਿਵੇਂ ਮੇਰੇ ਵਾਈਫ ਕੰਮ ਸਾਰਾ ਕਰਦੇ ਨੇ ਅਤੇ ਮੇਰੇ ਮਦਰ ਕਰਦੇ ਨੇ। ਵੈਸੇ ਮੇਰੀ ਮੈਰਿਜ ਤੋਂ ਪਹਿਲਾਂ ਸਾਰਾ ਮੇਰੇ ਮਦਰ ਨੇ ਹੀ ਕੀਤਾ ਪਿਆ ਸੀ, ਮੇਰੇ ਫਾਦਰ ਨੇ ਕੀਤਾ ਪਿਆ ਸੀਗਾ।
ਨਹੀਂ, ਜਦੋਂ ਵਿਆਹ ਹੋਇਆ ਤਾਂ ਜਦੋਂ ਮਤਲਬ ਤੁਸੀਂ ਕਿਹਾ ਭਾਬੀ ਨੂੰ ਵੀ ਨਾਲ ਕੰਮ ਕਰਾਉਣਾ, ਮਨਾ ਤਾਂ ਨਹੀਂ ਕੀਤਾ ਸੀ?
ਨਹੀਂ, ਮਨਾ ਕਾਹਨੂੰ ਕਰਨਾ ਜੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਦੱਸਿਆ ਸੀ ਵੀ ਸਾਡਾ, ਹਾਂਜੀ, ਪਹਿਲਾਂ ਹੀ ਦੱਸਤਾ ਸੀ ਵੀ ਸਾਡਾ ਇਹ ਬਿਜ਼ਨਸ ਹੈ ਜੀ ਅਤੇ ਇਵੇਂ ਕਰਕੇ ਅਸੀਂ ਇਹ ਕਰਨਾ ਚਾਹੁੰਦੇ ਹਾਂ।
ਵਿਆਹ ਤੋਂ ਪਹਿਲਾਂ ਦੱਸਤਾ ਸੀ?
ਤਾਂ ਸਭ ਕੁਝ ਉਹਨਾਂ ਨੂੰ ਪਤਾ ਸੀ ਵੀ ਜਿਵੇਂ ਵੀ ਹੈ। ਤਾਂ
ਨਾ ਲਿਆਓ ਫਿਰ ਮੇਰਾ ਬਰਗਰ ਲਿਆਓ ਭਾਈ, ਮੈਂ ਇੰਨੀ ਦੇਰ ਗੋਲ ਗੱਪੇ ਖਾਵਾਂ ਤੇ ਤੁਸੀਂ ਮੇਰਾ ਬਰਗਰ ਲਿਆਓ। ਆਹ ਦੇਖੋ ਜੀ ਭਾਈ, ਆਹ ਉੱਪਰ ਜਿਹੜੀ ਹੈਗੀ ਹੈ ਇਹ ਕੀ ਪਾਇਆ ਹੋਇਆ ਹੈ?
ਇਹ ਮਤਲਬ ਨਾ ਜਿਹੜੇ ਗੋਲ ਗੱਪੇ ਨੇ ਨਾ, ਛੇਓ ਦੇ ਛੇਓ ਗੋਲ ਗੱਪੇ, ਤਾਂ ਇਹਨਾਂ 'ਤੇ ਅਲੱਗ-ਅਲੱਗ ਸਾਸਿਸ ਹੁੰਦੀਆਂ ਨੇ।
ਹੂੰ ਹੂੰ
ਜਿਵੇਂ ਮੈਂ ਤੁਹਾਨੂੰ ਦੱਸ ਦੇਣਾ, ਜਿਵੇਂ ਤੁਸੀਂ ਹੱਥ 'ਚ ਪਕੜਿਆ ਪਿਆ, ਇਹ ਗੋਲ ਗੱਪੇ 'ਤੇ ਤੁਸੀਂ ਚਿਪੋਟਲੇ ਸੌਸ ਪਾਈ ਹੋਈ ਹੈ, ਠੀਕ ਹੈ ਬਾਈ।
ਹੂੰ ਹੂੰ ਓਕੇ, ਤੇ ਆਹ ਵਾਈਟ ਵਾਲੀ?
ਇਹ ਵਾਈਟ ਵਾਲੀ ਹੈਗੀ ਹੈ ਜੀ, ਇਹ ਵਾਈਟ ਚੀਜ਼ ਹੈ ਜੀ, ਇਹ ਮਿਓਨੀਸ ਹੈ ਜੀ, ਐਂਡ ਇਹ ਮਿੰਟ ਸੌਸ ਹੈ, ਐਂਡ ਇਹ ਉਹ ਹੈਗੀ ਹੈ, ਕੀ ਨਾਮ ਹੈ, ਤੰਦੂਰੀ ਸੌਸ।
ਜੀ ਜੀ। ਆ ਹੂੰ
ਇਹ ਹੈਗੀ ਹੈ ਵਾਈਟ ਲਿਕੁਇਡ ਚੀਜ਼ ਦੇ ਨਾਲ ਖੁਦ ਪ੍ਰਪੇਅਰ ਕੀਤੀ ਹੋਈ ਸੌਸ।
ਕਿਆ ਬਾਈ ਜੀ, ਨਾ ਤੇ ਨਾ ਸੋਸਿਸ ਦੇ ਇੰਨੇ ਨਾਮ ਗਿਣਾ ਤੇ ਮੈਂ ਤਾਂ ਸੁਣੇ ਨਹੀਂ ਕਦੇ ਭਾਈ। ਤਾਂ ਇਹ ਅੰਦਰ ਫਿਲ ਕੀ ਕਰਦੇ ਹੋ ਜੀ ਇਹਦੇ ਵਿੱਚ?
ਬਈ ਨਹੀਂ, ਸੀਕਰੇਟ ਤਾਂ ਕੀ ਹੈ ਜੀ, ਜੇ ਚਿਕਨ ਗੋਲ ਗੱਪੇ ਨੇ ਤਾਂ ਖੁਦ ਮਸਾਲਾ ਰੈਡੀ ਕਰਦੇ ਨੇ ਮਦਰ, ਤਾਂ ਉਹ ਫਿਲ ਕਰਕੇ ਉੱਪਰ 6 ਟੋਪਿੰਗ ਡਿਫਰੈਂਟ ਡਿਫਰੈਂਟ ਤਾਂ ਸੌਸਿਸ ਦੀਆਂ ਪਾਈਆਂ ਜਾਂਦੀਆਂ, ਤਾਂ ਜੋ ਗੋਲ ਗੱਪਾ ਕੋਈ ਮਤਲਬ ਸਾਨੂੰ ਡਰਾਈ ਡਰਾਈ ਨਾ ਲੱਗੇ, ਤਾਂ ਥੋੜ੍ਹਾ ਜੂਸੀ ਜਿਹਾ ਲੱਗੇ, ਉਸ ਕਰਕੇ ਜੀ।
ਇਹ ਵੀ ਕੋਈ ਸੀਕਰੇਟ ਹੈ? ਹੂੰ ਹੂੰ ਬਾਈ ਦੇਖੋ, ਹਰਮੀਤ ਸਿੰਘ ਨੇ ਗੋਲ ਗੱਪੇ ਕਰਤੇ ਨੇ ਤਿਆਰ, ਚਿਕਨ ਬਰਗਰ ਹੋ ਰਿਹਾ ਮੇਰਾ ਤਿਆਰ। ਮੈਂ ਬਰਗਰ ਖਾਵਾਂਗਾ ਜੇ ਨਜ਼ਾਰੇ ਲਾਂਗਾ। ਤੇ ਇਸ ਤੋਂ ਬਾਅਦ ਹਰਮੀਤ ਦੀ ਥੋੜ੍ਹੀ ਜਿਹੀ ਸਟਰਗਲ ਵਾਲੀ ਕਹਾਣੀ ਵੀ ਮੈਂ ਤੁਹਾਨੂੰ ਸੁਣਾਊਂਗਾ। ਇਹ ਆਪੇ ਸੁਣਾਊਗਾ, ਮੈਂ ਵੀ ਦੱਸੂਗਾ, ਥੋੜ੍ਹੀ ਜਿਹੀਆਂ ਗੱਲਾਂ ਇਹ ਦੱਸੂਗਾ ਪੁਰਾਣੀਆਂ, ਤੇ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ। ਮੈਂ ਗੋਲ ਗੱਪਾ ਖਾ ਲਾਂ ਇੰਨੀ ਦੇਰ, ਫਿਰ ਮਿਲਦੇ ਹਾਂ ਭਾਈ। ਬਰਗਰ ਖਾ ਕੇ ਇੱਕ ਬਾਈਟ ਨਹੀਂ ਸਵਾਦ ਲਿਆਤਾ। ਅੱਗੇ ਗੱਲਬਾਤ ਹਰਮੀਤ ਨਾਲ ਕਰਦੇ ਹਾਂ। ਹਰਮੀਤ, ਇਹ ਤਾਂ ਠੀਕ ਹੈ ਤੁਸੀਂ ਸਾਰਾ ਕੁਝ ਜਿਹੜਾ ਹੁਣ ਲਾ ਲਿਆ ਹੈ, ਲਾਈਫ ਬੜੀ ਸਟਰਗਲ ਰਹੀ ਹੈ ਤੁਹਾਡੀ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ। 2007 ਤੋਂ ਲੈ ਕੇ ਜਦ ਤੱਕ ਇਹ ਦੁਕਾਨ ਨਹੀਂ ਕੀਤੀ, ਉਸ ਤੋਂ ਪਹਿਲਾਂ ਕਹਿੰਦੇ ਇੱਕ ਸਾਈਕਲ ਦੇ ਉੱਤੇ ਤੁਸੀਂ ਜਾਂਦੇ ਹੁੰਦੇ ਬੜੀ ਦੂਰ ਤੱਕ, ਉਹ ਥੋੜ੍ਹੀ ਸਟਰਗਲ ਵਾਲੀ ਕਹਾਣੀ ਦੱਸ ਦਿਓ।
ਹਾਂਜੀ, ਮੈਂ ਜਾਂਦਾ ਸੀ ਜੀ ਸਰਹੰਦ ਰੋਡ, ਇੱਕ ਮਤਲਬ ਪਟਿਆਲਾ ਦੇ ਵਿੱਚ ਡਿਸਟਰੀਬਿਊਟਰ ਸੀਗੇ ਮਦਰ ਡੈਰੀ ਦੇ, ਮੈਂ ਉਹਨਾਂ ਕੋਲ ਜੋਬ ਕੀਤੀ ਕਾਫੀ ਟਾਈਮ। ਤਾਂ ਉਹਨਾਂ ਕੋਲ ਜਿਵੇਂ ਸਵੇਰੇ ਮਾਰਨਿੰਗ ਅਸੀਂ ਜਾਣਾ, ਸਵੇਰੇ ਅਸੀਂ 9 ਵਜੇ ਸ਼ੋਪ 'ਤੇ ਪਹੁੰਚਣਾ ਹੁੰਦਾ ਸੀ। ਤਾਂ ਪਹਿਲਾਂ ਉਹਨਾਂ ਦੇ ਘਰੋਂ ਚਾਬੀ ਲੈਣੀ ਜੀ 22 ਨੰਬਰ ਤੋਂ, 22 ਨੰਬਰ ਤੋਂ ਫਿਰ ਅਸੀਂ ਸਰਹੰਦ।
ਸਾਈਕਲ ਤੇ
ਹਾਂਜੀ, ਸਾਈਕਲ 'ਤੇ ਜੀ। ਹਰੇਕ ਚੀਜ਼ ਦਾ ਟਾਈਮ ਹੁੰਦਾ ਜੀ, ਜੇ ਪਰਮਾਤਮਾ ਨੇ ਉਸ ਟਾਈਮ ਸਾਈਕਲ ਦਿਖਾਈ ਆ, ਅੱਜ ਮੋਟਰਸਾਈਕਲ 'ਤੇ ਕਾਰਾਂ ਜੋਗਾ ਵੀ ਉਹਨਾਂ ਨੇ ਹੀ ਬਣਾਇਆ ਆਪਾਂ ਨੂੰ। ਤਾਂ ਐਵੇਂ ਹੈ ਕਿ ਸਵੇਰੇ ਜਾਣਾ, ਫਿਰ ਉੱਥੋਂ ਦੀ ਚਾਬੀ ਲੈਣੀ, ਚਾਬੀ ਲੈ ਕੇ ਅਸੀਂ ਦੁਕਾਨ ਖੋਲ੍ਹਣੀ, ਦੁਕਾਨ ਖੋਲ੍ਹ ਕੇ ਅਸੀਂ ਸਾਰਾ ਦਿਨ ਕੰਮ ਕਰਨਾ, ਕੰਮ ਕਰਕੇ ਫਿਰ ਹੌਲੀ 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 ਅਸੀਂ ਇਹ ਦੇਖਿਆ ਵੀ ਅਸੀਂ
ਕਿੰਨੀ ਤਨਖਾਹ ਮਿਲਦੀ ਸੀ ਉਦੋਂ ਹਰਮੀਤ, ਇਹ ਦੱਸੋ?
ਤਾਂ ਤਨਖਾਹ 4000 ਰੁਪਇਆ ਸੀ ਜੀ।
ਅੱਜ 4000 ਵਾਲਾ 40 ਬੰਦੇ ਨੂੰ ਮੈਂ ਕਿਹਾ ਭਾਵੇਂ ਕੰਮ ਦੇਣ ਵਾਲਾ ਹੋ ਗਿਆ।
ਇਹ ਤਾਂ ਵਾਹਿਗੁਰੂ ਜਾਣਦਾ ਜੀ। ਅਤੇ ਬਸ ਫਿਰ ਇਵੇਂ ਅਸੀਂ ਜੋਬ ਕੀਤੀ, ਸਟਰਗਲ ਕੀਤਾ। ਅਤੇ ਫਿਰ ਐਵੇਂ ਹੁੰਦਾ ਸੀ ਪਾਪਾ ਦੀ ਵੀਡੀਓ ਗੇਮ ਦੀ ਸ਼ੋਪ ਹੁੰਦੀ ਸੀ, ਤਾਂ ਉੱਥੇ ਵੀ ਕੰਮ ਪੂਰਾ ਸੂਰਾ ਹੀ ਹੁੰਦਾ ਸੀਗਾ। ਤਾਂ ਫਿਰ ਅਸੀਂ ਉੱਥੋਂ ਆਉਣਾ, ਘਰ ਆ ਕੇ ਰਾਤ ਨੂੰ ਇਹੀ ਸੋਚਣਾ ਵੀ ਚਲੋ ਜਿਵੇਂ ਵੀ ਹੈ ਗੁਜ਼ਾਰਾ ਹੋ ਰਿਹਾ। ਫਿਰ ਹੌਲੀ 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 ਟਾਈਮ ਲੰਘਦਾ ਗਿਆ। ਟਾਈਮ ਲੰਘਦੇ ਲੰਘਦੇ ਅਸੀਂ ਫਿਰ ਕੀਤਾ ਕਿ ਜੀ ਅਸੀਂ ਘਰ ਟਰਾਈ ਕਰਨਾ ਸ਼ੁਰੂ ਕੀਤਾ ਵੀ ਕੋਈ ਵੀ ਕੰਮ ਕੀਤਾ ਜਾਏ। ਤਾਂ ਮਦਰ ਸ਼ੁਰੂ ਤੋਂ ਹੀ ਮਤਲਬ ਕੁਕਿੰਗ ਲਾਈਨ ਦੇ ਵਿੱਚ ਮਾਸਟਰ ਸੀਗੇ। ਤਾਂ ਫਿਰ ਮਦਰ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਟਰਾਈ ਤਾਂ ਕਰਕੇ ਦੇਖੋ ਕੋਈ ਵੀ ਕੰਮ। ਤਾਂ ਫਿਰ ਅਸੀਂ ਇੱਕ ਛੋਟੀ ਕੈਨੋਪੀ ਬਣਵਾਈ ਜੀ। ਅੱਜ ਮੈਨੂੰ ਯਾਦ ਹੈ, ਉਹ ਕੈਨੋਪੀ ਮੇਰੀ 12,000 ਰੁਪਏ ਦੀ ਬਣੀ ਸੀ। ਤਾਂ ਉਹਦੀ ਵੀ ਮੇਰੇ ਕੋਲ ਪੇਮੈਂਟ ਕੈਸ਼ ਨਹੀਂ ਸੀਗੀ।
ਮਤਲਬ 12,000 ਇਕੱਠਾ ਕਰਨ ਲੱਗੇ ਵੀ ਬੜਾ ਟਾਈਮ ਲੱਗਿਆ ਹੈ।
ਹਾਂ, 12,000 ਰੁਪਏ ਕੈਸ਼ ਨਹੀਂ ਸੀ। ਚਲੋ ਫਿਰ ਅਸੀਂ ਕੈਨੋਪੀ ਰੈਡੀ ਕਰਾ ਕੇ ਬਾਹਰ ਲਗਾਈ। ਤਾਂ ਮੈਨੂੰ ਯਾਦ ਹੈ ਅਤੇ ਮੈਂ ਬਰਗਰ ਉਸ ਦਿਨ ਮੈਂ ਲਏ 3 ਪੈਕੇਟ, ਤਾਂ ਮਤਲਬ 45 ਬਰਗਰਸ। ਤਾਂ ਮੈਨੂੰ ਇਹ ਸੀਗਾ ਪਤਾ ਨਹੀਂ ਵਿਕਣਗੇ ਨਹੀਂ ਵਿਕਣਗੇ, ਕਿਉਂਕਿ ਐਕਚੁਅਲ ਹੁੰਦਾ ਕੀ ਹੈ, ਜਦੋਂ ਤੁਸੀਂ ਲੋਕਾਂ ਨੂੰ ਫ੍ਰੀ ਖਿਲਾ ਰਹੇ ਹੋ ਤਾਂ ਲੋਕ ਬਹੁਤ ਕਹਿੰਦੇ ਨੇ ਵੀ ਬਹੁਤ ਟੇਸਟੀ ਹੈ, ਬਹੁਤ ਟੇਸਟੀ ਹੈ। ਮਜ਼ਾ ਤਾਂ ਆਉਂਦਾ ਜਦੋਂ ਤੁਸੀਂ ਵੇਚੋ ਉਹਨੂੰ ਅਤੇ ਉਹਦੀ ਤੁਹਾਡੇ ਕੋਲ ਪੇਮੈਂਟ ਆਏ, ਫਿਰ ਪਤਾ ਲੱਗਦਾ ਵੀ ਅਸਲ ਟੇਸਟ ਹੁਣ ਹੈ ਕਿ ਨਹੀਂ, ਕਿਉਂਕਿ ਫ੍ਰੀ ਵਾਲੇ ਤਾਂ ਸਾਰੇ ਟੇਸਟੀ ਕਹਿੰਦੇ ਨੇ। ਫਿਰ ਹੋਇਆ ਕੀ ਜੀ, ਮੈਨੇ ਬਾਹਰ ਕੈਨੋਪੀ ਲਗਾਈ ਜੀ, ਤਾਂ ਉਹ ਮੇਰਾ ਮਾਲ ਜਿਹੜਾ ਸੀਗਾ ਉਹ 1 ਘੰਟੇ ਦੇ ਵਿੱਚ ਹੀ ਸੇਲ ਹੋ ਗਿਆ ਸੀਗਾ। ਤਾਂ ਫਿਰ ਮੈਨੂੰ ਬੜੀ ਖੁਸ਼ੀ ਹੋਈ। ਫਿਰ ਹੌਲੀ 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 ਕਰਦੇ ਕਰਦੇ ਅੱਜ ਪਰਮਾਤਮਾ ਨੇ ਇੰਨਾ ਕੁ ਵਧੀਆ ਮਤਲਬ ਸਾਨੂੰ,
ਮਤਲਬ 45 ਤੋਂ ਅੱਜ
ਮਤਲਬ ਅੱਜ 10-15 ਪੈਕਟਾਂ ਦੀ ਹੈਗੀ ਹੈ ਸੇਲ। ਮਤਲਬ ਅਸੀਂ,
ਨਹੀਂ, ਗੱਲ ਤਾਂ ਇਹ ਹੈ ਨਾ, ਕਿੱਥੇ ਇਕੱਲੇ 45 ਬਰਗਰ ਵੇਚੇ ਸੀ ਤੇ ਕਿੱਥੇ 45 ਮਤਲਬ ਵਰਗੇ ਬਰਗਰ ਬਣਾਤੇ ਤੁਸੀਂ ਵੀ, 45 ਤਰ੍ਹਾਂ ਦੇ ਬਰਗਰ ਬਣਾਤੇ, ਉਸ ਤੋਂ ਬਾਅਦ ਹੁਣ 125 ਤਰ੍ਹਾਂ ਦੇ ਹੋ ਗਏ।
ਹਾਂਜੀ, 120 ਤਰ੍ਹਾਂ ਦੇ, 125 ਨਹੀਂ ਕਹਿ ਸਕਦੇ। ਤਾਂ ਅਸੀਂ 120 ਵਰਾਇਟੀਜ਼ ਬਰਗਰ ਦੀਆਂ ਕੱਢਤੀਆਂ।
ਦਾ ਚਿਕਨ ਬਰਗਰ ਤੇ ਚਿਕਨ ਗੋਲਗੱਪਾ, ਤੁਹਾਨੂੰ ਆਪ ਪਤਾ ਚੱਲ ਜਾਏਗਾ ਵੀ ਅਸੀਂ ਬਚਪਨ ਤੋਂ ਇੱਥੇ ਕਿਉਂ ਆ ਰਹੇ ਹਾਂ। ਔਰ ਸਪੈਸ਼ਲ ਅਸੀਂ ਤ੍ਰਿਪੜੀ ਤੋਂ ਆਉਂਦੇ ਹਾਂ ਜੀ।
ਕਿਆ ਬਾਤ ਹੈ। ਅੱਛਾ, ਪੂਰਾ ਸ਼ਹਿਰ ਛੱਡ ਕੇ ਇੱਥੇ।
ਸਾਡੇ ਮਤਲਬ ਪੂਰਾ ਜੀ, ਮਤਲਬ ਸਪੈਸ਼ਲ ਇਹਨਾਂ ਕੋਲ ਸਿਰਫ ਬਰਗਰ ਤੇ ਚਿਕਨ ਗੋਲਗੱਪੇ ਖਾਣ ਆਉਂਦੇ ਆ ਜੀ।
ਵਾਹ ਜੀ ਵਾਹ। ਬਾਈ ਜੀ ਬਹੁਤ ਦੂਰ ਤੋਂ ਆਉਂਦੇ ਨੇ ਔਰ ਸਾਰੇ ਹੀ, ਮੈਂ ਤਾਂ ਟਰਾਈ ਕੀਤਾ ਬਾਈ, ਮੈਨੂੰ ਬਹੁਤ ਸਵਾਦ ਲੱਗਿਆ, ਅੱਗੇ ਹੁਣ ਫੇਰ ਖਾਵਾਂਗਾ ਬਾਈ।
ਕਰੋ ਤੁਸੀਂ ਟਰਾਈ ਕਰੋ ਤੁਸੀਂ।
ਬਾਕੀ ਤੁਸੀਂ ਜੇ ਕਿਸੇ ਨੇ ਖਾਣਾ ਤੇ ਬਰਗਰ ਹਾਊਸ ਪਟਿਆਲਾ ਤੋਪਖਾਨਾ ਗੇਟ ਪਹੁੰਚ ਸਕਦੇ ਹੋ, ਇਹ ਬਰਗਰ ਇਹ ਗੋਲ ਗੱਪੇ ਤੁਸੀਂ ਖਾ ਸਕਦੇ ਹੋ। ਤਾਂ ਜਾਂਦੇ ਜਾਂਦੇ ਬਾਈ ਇੱਕ ਵਾਰ ਫਿਰ ਹਰਮੀਤ ਨੂੰ, ਹਰਮੀਤ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ ਜਿਹੜੇ ਆਪਣੇ ਕੰਮ ਤੋਂ ਭੱਜਦੇ ਨੇ?
ਮੈਂ ਇਹੀ ਕਹਿਣਾ ਚਾਹਾਂਗਾ ਜੀ, ਜੇ ਤੁਸੀਂ ਸਾਰਾ ਯੂਥ ਬਾਹਰ ਚਲੇ ਜਾਓਗੇ ਤਾਂ ਪੰਜਾਬ ਤੁਸੀਂ ਕਿਸ ਦੇ ਹਵਾਲੇ ਕਰਕੇ ਜਾਓਗੇ? ਮੈਂ ਇਹੀ ਕਹਾਂਗਾ ਕਿ ਆਪ ਕੰਮ ਕਰੋ, ਹੱਥੀਂ ਕਿਰਤ ਕਰੋ, ਕਿਸੇ 'ਤੇ ਵਿਸ਼ਵਾਸ ਨਾ ਕਰੋ, ਪਰਮਾਤਮਾ ਤੁਹਾਨੂੰ ਕਦੇ ਵੀ ਖਾਲੀ ਨਹੀਂ ਛੱਡਦਾ। ਤੁਸੀਂ
ਜਿਹਦਾ ਕਹਿੰਦੇ ਨਾ, ਜਿਹਦਾ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਕਿਸੇ ਟਾਈਮ 'ਤੇ ਮੈਂ ਵੀ ਸੋਚਦਾ ਸੀ ਵੀ ਅਸੀਂ ਵੀ ਕੈਨੇਡਾ ਵਗੈਰਾ ਚਲੇ ਜਾਈਏ, ਕਿ ਅਸੀਂ ਵੀ ਜਾ ਕੇ ਦੇਖੀਏ ਵੀ ਉੱਥੇ ਡਾਲਰਾਂ 'ਚ ਕਿਵੇਂ ਪੈਸੇ ਬਣਦੇ ਨੇ, ਪਰ ਜੇ ਤੁਸੀਂ ਉਰੇ ਸਟਰਗਲ ਕਰੋ ਤਾਂ ਤੁਹਾਡੇ ਉਰੇ ਹੀ ਡਾਲਰ ਨੇ ਜੀ।
ਬਹੁਤ ਬਹੁਤ ਧੰਨਵਾਦ ਵੀਰੇ ਜੁੜਨ ਦੇ ਲਈ। ਹਰਮੀਤ, ਦੇਖੋ ਆਂਟੀ ਜੀ ਹੋਣੀ ਕਿੰਨਾ ਸਟਰਗਲ ਕਰ ਰਹੇ ਨੇ। ਆਂਟੀ ਜੀ ਐਵੇਂ ਸਰਵ ਕਰਦੇ ਹੁੰਦੇ ਨੇ ਵੀ ਜਦੋਂ ਬਣਾ ਲਿਆ ਪਿੱਛੋਂ ਹੈ,
ਹਾਂਜੀ ਕਰ ਦਿੰਦੇ ਜੀ, ਹਾਂਜੀ ਹਾਂਜੀ ਕਰ ਦਿੰਦੇ ਜੀ। ਇਵੇਂ ਸਾਡੇ ਘਰ ਕਿਸੇ ਨੂੰ ਵੀ ਉਹ ਨਹੀਂ ਹੈ ਜੀ, ਸਾਡਾ ਫੈਮਿਲੀ ਬਿਜ਼ਨਸ ਹੈ ਜੀ ਸਾਰੇ ਹੀ।
ਸਾਰੇ ਰਲ ਮਿਲ ਕੇ ਕਰਦੇ ਹੋ। ਹਾਂ ਜੀ ਹਾਂ ਬਾਈ ਜੀ, ਬਾਈ ਬਹੁਤ ਧੰਨਵਾਦ ਹਰਮੀਤ ਸਿੰਘ, ਸਾਰੇ ਰਲ ਮਿਲ ਕੇ ਕਰੋ ਤੇ ਕਰਦੇ ਰਹੋ। ਅਸੀਂ ਅਰਦਾਸ ਕਰਦੇ ਹਾਂ ਵੀ ਤੁਹਾਡਾ ਆਊਟਲੈਟ ਇੱਕ ਨਹੀਂ, ਪੂਰੇ ਇੰਡੀਆ 'ਚ ਤੁਸੀਂ ਆਊਟਲੈਟ ਖੋਲ੍ਹੋ ਜਾ ਕੇ, ਤਾਂ ਜੋ ਅਸੀਂ ਵੀ ਕਹਿ ਸਕੀਏ ਕਿ ਹਰਮੀਤ ਸਿੰਘ ਸਾਡੇ ਭਰਾ ਦਾ ਆਊਟਲੈਟ ਹੈ। ਔਰ ਮੈਂ ਤੁਹਾਨੂੰ ਕਹਿ ਰਿਹਾ ਨਾ, ਲਾਸਟ ਦੇ ਵਿੱਚ ਮੈਂ ਦੱਸਾਂਗਾ ਇਹਦੇ ਸਟਰਗਲ ਵਾਲੀ ਕਹਾਣੀ। ਇਹ ਬਾਈ ਮੇਰੇ ਨਾਲ ਪੜ੍ਹਿਆ, ਮੇਰੇ ਨਾਲ ਪੜ੍ਹਿਆ, ਅਸੀਂ ਇੱਕੋ ਕਲਾਸ 'ਚ ਇਕੱਠੇ ਪੜ੍ਹਦੇ ਰਹੇ ਹਾਂ। ਮੇਰਾ ਬਹੁਤ ਪੁਰਾਣਾ ਦੋਸਤ ਹੈ। ਮੈਂ ਇਹਦਾ ਸਟਰਗਲ ਟਾਈਮ ਵੀ ਦੇਖਿਆ, ਮੈਂ ਇਹਨੂੰ ਚੜ੍ਹਾਈ ਵਾਲਾ ਪੀਰੀਅਡ ਵੀ ਦੇਖਿਆ, ਮੈਂ ਇਹਦੇ ਜ਼ਿੰਦਗੀ ਦੇ ਕਈ ਖੱਟੇ ਮਿੱਠੇ ਕਿੱਸੇ ਜਾਣਦਾ ਔਰ ਦੇਖਿਆ ਮੈਂ ਇਸ ਨੂੰ ਇਹ ਕਿਸ ਤੋਂ ਕਿੱਥੋਂ ਉੱਠ ਕੇ ਹੁਣ ਕਿੱਥੇ ਗਿਆ ਔਰ ਉੱਥੇ ਰਹਿ ਕੇ ਸਟੇਬਲ ਕਿੰਨਾ ਹੋਣਾ ਔਖਾ ਹੈ, ਉਹ ਬੜੇ ਇਹ ਮੇਨਟੇਨ ਕਰ ਰਿਹਾ। ਤਾਂ ਅਰਦਾਸ ਹੈ ਰੱਬ ਅੱਗੇ ਵੀ ਇਹ ਐਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੇ। ਜੇ ਤੁਸੀਂ ਇਹਨਾਂ ਨੇ ਮੰਮੀ ਪਾਪਾ ਨੂੰ ਦੇਖੋ ਨਾ ਕਦੇ ਉਰੇ ਆਓ ਤਾਂ ਉਹ ਇੰਨਾ ਪਿਆਰ ਦੇ ਨਾਲ ਮਿਲਦੇ ਨੇ, ਮਤਲਬ ਤੁਸੀਂ ਬਰਗਰ ਖਾਣ ਤੋਂ ਪਹਿਲਾਂ ਹੀ ਰੱਜ ਜਾਂਦੇ ਹੋ ਵੀ ਇੰਨਾ ਪਿਆਰ ਪੂਰੀ ਫੈਮਿਲੀ ਦਿੰਦੀ ਹੈ। ਤਾਂ ਬਹੁਤ ਬਹੁਤ ਧੰਨਵਾਦ ਦਿੰਦਾ ਜੁੜਨ ਦੇ ਲਈ। ਤਾਂ ਹੋਰ ਅਪਡੇਟਸ ਦੇ ਲਈ ਜੁੜੇ ਰਹੋ ਜੀ on air ਦੇ ਨਾਲ। ਕੈਮਰਾ ਪਰਸਨ ਨਿਸ਼ਾਨ ਸਿੰਘ ਤੇ ਮੈਂ ਪ੍ਰਵਿੰਦਰ ਸਿੰਘ ਚੱਡਾ, ਪਟਿਆਲਾ ਤੋਂ।